ਸਤਿ ਸ਼੍ਰੀ ਅਕਾਲ ਜੀ। ਆਪਾਂ ਖੜ੍ਹੇ ਹਾਂ ਅੱਜ ਪਿੰਡ ਬੰਨਾ ਵਾਲੀ। ਇੱਥੇ ਬਾਬਾ ਜੀ ਹੋਰੀ ਆਏ ਆ ਆਪਣਾ ਮਹਿਤਾ ਚੌਂਕ ਤੋਂ, ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਜਿਹੜਾ ਉਹਨਾਂ ਦਾ ਗੁਰੂ ਘਰ ਉੱਥੇ ਮਹਿਤਾ ਚੌਂਕ, ਅਤੇ ਉੱਥੋਂ ਮੇਨ ਬਾਬਾ ਜੀ ਹੋਰੇ ਇੱਥੋਂ ਉਸੇ ਜਥੇ 'ਚੋਂ ਆ, ਅਤੇ ਇਹਨਾਂ ਦੇ ਘੋੜੇ ਵਿਖਾਉਣ ਲੱਗੇ ਆ ਬਾਬਿਆਂ ਦੇ ਆਪਾਂ ਤੁਹਾਨੂੰ। ਅਤੇ ਜਰਾਵਰ ਮੈਨੂੰ ਕਹਿੰਦਾ ਨਾ ਮੈਂ ਰਾਈਡਿੰਗ ਕਰਨੀ ਹੈ, ਅਤੇ ਮੈਂ ਚਲੋ ਅੱਜ ਮੈਨੂੰ ਇੱਥੇ ਆਏ ਸੀ ਨਿੰਦੋ ਭਾਊ ਕੋਲੇ, ਅਤੇ ਬਾਬਾ ਜੀ ਹੋਰਾਂ ਦਾ ਨਿੰਦੇ ਭਾਊ ਨਾਲ ਬਹੁਤ ਪਿਆਰ ਆ, ਗੋਸ਼ੇ ਨਾਲ। ਅਤੇ ਆਹ ਵੇਖੋ, ਹੁਣ ਆਪਾਂ ਜਰਾਵਰ ਨੂੰ ਇੱਧਰ ਘੋੜੇ 'ਤੇ ਚੜਾਵਾਂਗੇ। ਆਹ ਖੜ੍ਹਾ ਜਰਾਵਰ,
ਆ ਇਧਰ ਹੁਣ
ਅਤੇ ਆਹ ਵੇਖੋ ਬਾਬਾ ਜੀ ਹੋਰੀ।
ਇੱਥੋਂ ਫੜ।
ਅਤੇ ਆ
ਠੀਕ ਆ,
ਤੁਹਾਨੂੰ ਪਤਾ ਹੀ ਜਰਾਵਰ ਨੂੰ ਜਿਹੜਾ ਸ਼ੌਂਕ ਆ ਘੋੜਿਆਂ ਦਾ, ਇਹਨੂੰ ਜੰਮਦੇ ਨੂੰ ਹੀ ਸਮਝ ਲਓ ਇੱਕ ਸ਼ੌਂਕ ਆ, ਬਹੁਤ ਪ੍ਰੇਮ ਆ।
ਠੀਕ ਆ। ਮੈਂ ਤਾਂ ਕੱਲਾ ਤੋਂ ਮੈਂ ਨਹੀਂ ਫੜਿਆ।
ਅਤੇ
ਚਲ ਤੇਰੀ ਮੰਨਣੀ ਪੈਣੀ।
ਚੱਲ ਅੱਜ ਬਾਬਿਆਂ ਦੇ ਘੋੜਿਆਂ ਚੜ੍ਹਦੇ ਆ। ਬਾਬਾ ਜੀ ਹੋਰੀ ਆਹ ਦੇਖੋ
ਚੱਲ ਜਾ ਦੇਖਦੇ ਫਿਰ
ਆਪਣਾ ਦਮਦਮੀ ਟਕਸਾਲ, ਅਤੇ ਤੁਹਾਨੂੰ ਵਿਖਾਉਂਦੇ ਜਰਾਵਰ ਰਾਈਡਿੰਗ ਕਰਦਾ ਘੋੜੀ 'ਤੇ,
ਕਰਦਾ ਕੱਲੇ ਨੂੰ
ਘੋੜੇ 'ਤੇ, ਸੌਰੀ ਘੋੜੇ 'ਤੇ।
ਦੌੜ ਛੱਡਣੀ ਹੈ। ਹਾਂ ਤਾਂ ਦੌੜ ਛੱਡਣੀ ਆ, ਦੱਸਦਾ ਨੀ।
ਇੱਧਰ ਪਹਿਲਾਂ ਬਾਬਾ ਜੀ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਬਾਬਾ ਜੀ ਪਹਿਲਾਂ ਇਹ ਦੱਸੋ ਵੀ ਇਹ ਘੋੜੇ ਦਾ ਨਾਮ ਕੀ ਹੈ ਜੀ?
ਲਾਲੀ।
ਅੱਛਾ ਲਾਲੀ। ਅੱਛਾ ਇਹ ਮਾਲਵਾੜੀ ਹੈ, ਹੈ ਨਾ? ਅਤੇ ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਪਹਿਲਾਂ ਸਾਨੂੰ ਨਾ ਗੋਲਟੀ ਵੀਰ ਹੈ ਬਠਿੰਡੇ ਦਾ, ਉਹਨੇ ਘੋੜਾ ਦਿੱਤਾ।
ਅੱਛਾ ਅੱਛਾ ਅੱਛਾ, ਉਹਨਾਂ ਨੇ ਦਿੱਤਾ ਸੀਗਾ ਗੋਲਡੀ ਵੀਰ।
ਹਾਂ, ਗੋਲਟੀ ਵੀਰ ਉਹ ਵਪਾਰ ਕਰਦਾ ਘੋੜੀਆਂ ਦਾ, ਉਹਨੇ ਚੜਾਇਆ।
ਠੀਕ ਆ ਠੀਕ ਆ ਠੀਕ, ਉਹਨਾਂ ਚੜਾਇਆ। ਠੀਕ ਆ ਠੀਕ ਆ।
ਉਹਨੇ ਪੰਜ ਘੋੜੇ ਦਲ ਨੂੰ ਚੜਾਏ
ਅੱਛਾ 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 ਅੱਛਾ।
ਨਾ।
ਆਪਣਾ ਜਥੇ ਬਾਰੇ ਦੱਸਿਓ ਜੀ, ਜਥਾ ਆਪਣਾ।
ਜਥਾ ਤਰਨਤਾਰਨ ਮਹਿਤਾ ਚੌਂਕ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਗੁਰਦੇਵ ਸਿੰਘ ਸਾਹਿਬ ਜੀ, ਉਹਨਾਂ ਤੋਂ ਬਾਅਦ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਸੁੱਖਾ ਸਿੰਘ ਸਾਹਿਬ ਜੀ, ਹੁਣ ਗੱਦੀ ਨਸ਼ੀਨ ਮੌਜੂਦਾ ਮੁਖੀ ਮਹਾਂਪੁਰਖ ਬਾਬਾ ਅਜੀਤ ਸਿੰਘ ਜੇ ਸੇਵਾ ਨਿਭਾ ਰਹੇ ਸਰਪੰਚ ਦੀ ਸਾਰੀ।
ਠੀਕ ਆ, ਸੁੱਖਾ ਸਾਹਿਬ। ਠੀਕ ਆ ਜੀ, ਬਾਬਾ ਅਜੀਤ ਸਿੰਘ। ਠੀਕ ਆ ਠੀਕ ਆ, ਸੇਵਾ ਨਿਭਾ ਰਹੇ ਆ। ਠੀਕ ਆ ਠੀਕ ਆ ਠੀਕ ਆ।
ਹਾਂ
ਇਹ ਜਥਾ ਹੁਣ ਤੁਹਾਡਾ ਇੱਥੇ ਬੰਨ ਵਾਲੀ ਆਇਆ, ਹਰ ਸਾਲ ਹੀ ਆਉਂਦਾ ਇੱਥੇ?
ਹਾਂ, ਉਹ ਲਾਉਂਦਾ ਪੜਾ ਗੁਰਜੀਤ ਨੀ ਘੋੜੀਆਂ ਵਾਲਾ, ਉਹ ਲਾਉਂਦਾ।
ਹਾਂਜੀ ਹਾਂਜੀ, ਬੋਲੋ। ਠੀਕ ਆ ਜੀ, ਠੀਕ ਆ ਠੀਕ ਆ ਠੀਕ ਆ ਬਾਈ, ਠੀਕ ਆ ਜੀ,
ਉਹਦੇ ਘਰ ਥਾਂ ਨਹੀਂ ਨਾ ਫਿਰ, ਤਾਂ ਇੱਥੇ ਬਾਹਰ ਲਾ ਲਈਦੇ ਘੋੜੇ ਨਾ। ਜਲ ਪਾਣੀ ਦੀ ਮੌਜ, ਫੌਜ ਨੂੰ ਸਿੱਧਾ ਆਉਣ ਜਾਣ ਦਾ ਸੁੱਖ ਆ।
ਠੀਕ ਆ ਠੀਕ ਆ
ਹੁਣ ਉਹਦਾ ਸਾਰਾ ਜਿੰਨੇ ਦਲ ਵੀਰ ਆ ਸਾਰੇ ਅਨੰਦਪੁਰ ਸਾਹਿਬ ਚੱਲਦੇ ਮੰਨਦੇ ਆ।
ਠੀਕ ਆ ਠੀਕ ਆ ਯਾਰ, ਠੀਕ ਆ ਜੀ।
ਹਾਂ, ਹੁਣ ਤੁਹਾਨੂੰ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵੈ ਠੀਕ ਆ ਬਾਬਾ ਜੀ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ ਜੀ। ਆਹ ਵੇਖੋ।